ਸੰਗਤ ਜੀ, ਆਪਾਂ ਜਿਹੜੇ ਹੁਣ ਦਰਸ਼ਨ ਕਰ ਰਹੇ ਹਾਂ ਦਰਬਾਰ ਸਾਹਿਬ ਰਿਸ਼ੀਕੇਸ਼। ਹੁਣ ਲੱਗ ਗਿਆ ਸੂਰਜ ਵਧੀਆ ਪਹਾੜਾਂ 'ਤੇ ਚਮਕਣ, ਦਿਖਣ ਵੀ ਲੱਗ ਗਿਆ ਖੈਰ ਵਧੀਆ ਸਾਫ਼ ਦਿਖੇ। ਇਸ ਤਰ੍ਹਾਂ ਸੜਕਾਂ ਸਾਫ਼ ਹੈ ਵੈਸੇ, ਕੋਈ ਦਿੱਕਤ ਨਹੀਂ ਚੱਲ ਕਿਤੇ। ਇਸ ਤਰ੍ਹਾਂ ਆ ਦਰਖਤ ਆ ਰਹੇ ਉੱਪਰ ਤੇ ਇਸ ਤਰ੍ਹਾਂ ਅੱਧੀ ਸੜਕ ਬੰਦ ਵੀ ਹੋ ਜਾਏ ਚੱਲਦੇ ਚੱਲਦੇ। ਲੈਂਡਸਲਾਈਡ ਕਹਿ ਰਹੇ ਆ ਜੋ ਉੱਪਰ ਕਿਤੇ ਪਾਣੀ ਪੂਣੀ ਦਾ ਸੇਰਾ। ਬਾਬੇ ਨੇ ਜਿੱਦ ਕਰ ਰੱਖਿਆ ਵਾ ਅਗਲੀ ਹੋਇਆ। ਇਹ ਫਾਲਤੂ ਸਾ ਵਜਨ ਕਾ ਜਿਹੜਾ ਉਰੀ ਨਾ ਘਟਾ ਦਿਆਂ, ਜਿਹੜਾ 10-15 ਕਿਲੋ ਚੱਕੀ ਫਿਰਿਆ ਉਰੇ। ਇੱਧਰ ਨਦੀ ਆ ਗਈ ਗੰਗਾ। ਰਸਤਾ ਠੀਕ ਹੈ, ਚੜ੍ਹਾਈ ਉਤਰਾਈ ਬਸ ਪਹਾੜਾਂ ਦੇ ਵਿੱਚ ਹੀ ਆਏ ਹੋਏ। ਚੜ੍ਹ ਜੋ ਭਾਈ, ਹੌਲੀ ਹੌਲੀ ਉਤਰ ਦੋ ਤੇਜ਼ੀ ਨਾਲ। ਜੇ ਇਸ ਤਰ੍ਹਾਂ ਨਾਰਮਲ ਜਿਹਾ ਰਸਤਾ ਵੀ ਆ ਜਾਏ 5-4 ਕਿਲੋਮੀਟਰ ਬਿਨਾਂ ਚੜ੍ਹਾਈ ਨਾ ਉਤਰਾਈ। ਮੋੜ ਇਸਕੇ ਵਿੱਚ ਵੀ ਮਿਲੇਂਗੇ, ਸੰਗਰੇ ਨਹੀਂ ਹੁੰਦੇ, ਥੋੜੇ ਸਿੱਧੇ ਹੋ ਜਾਏ। ਬੰਦਾ ਮਿਲ ਗਿਆ ਮੈਨੂੰ, ਸਟੂਡੀਓ ਹੈ ਚੋਬਰ ਚੋਟੀ ਕੇ। ਚੋਬਰ ਚੋਟੀ ਕੇ ਮੈਂ ਸਟੂਡੀਓ ਇਹਨਾਂ ਦਾ ਖੱਟਿਆ ਲਾਇਆ, ਮੈਂ ਛੋਟਾ ਤੋਂ ਸ਼ਾਟ ਬਣਾਓ ਯਾਰ, ਕੋਈ ਨਾ। ਚਾਹ ਪਾਣੀ ਪੀ ਇਹਨਾਂ ਨੇ।
ਹਰੀ ਮਿਰਚੀ।
ਹਾਂ, ਮੈਂ ਚਾਹ ਪੀ ਕੇ ਰੋਟੀ ਰਾਟੀ ਖਾ ਕੇ ਹਟਿਆ ਹੁਣ। ਨਹੀਂ, ਉਹ YouTube channel ਹੈਗਾ ਇਹ। ਇਹ ਪੁਲ ਮੇਰਾ ਖਿਆਲ ਪਿਛਲੀ ਵਾਰੀ ਆਪਾਂ ਆਏ ਨਹੀਂ 24 ਮੈਂ ਤੋਂ। ਖੈਰ ਹੋ ਬਈ, ਮੋਟਰਸਾਈਕਲ 'ਤੇ ਪਤਾ ਨਹੀਂ ਲੱਗਦਾ ਨਾ, ਜਿਹੀਆਂ ਜਗ੍ਹਾ ਆਪਾਂ ਲੰਘ ਜਾਂਦੇ ਤੇਜ਼ੀ ਨਾਲ। ਪਹਿਲਾਂ ਵਾਲੀ ਸੜਕ ਹੈ ਥੱਲੇ ਜਿਹੜੀ ਹੁਣ ਦੇਖ ਰਹੇ ਹਾਂ। ਇਹ ਮਿੱਤਰ ਪਿਆਰੇ ਆਪਣੇ ਸਫ਼ਰ ਕਰਨ। ਇਹ ਬ੍ਰਿਜ ਬਣ ਗਿਆ ਵਧੀਆ, ਬਹੁਤ ਉੱਚਾ। ਤੇ ਪਿੱਛੋਂ ਪਹਾੜ ਵੀ ਸ਼ਾਇਦ ਕੋਈ ਇੰਨਾ ਇੱਕਦਮ ਜਦੋਂ ਉਚਾਈ ਵਾਲੇ ਆ ਗਏ ਵਾ, ਇਸ ਤਰ੍ਹਾਂ ਵੀ ਡਿੱਗਦੇ ਹੋਣ, ਉਸਕੇ ਖਤਰੇ ਕਰਕੇ ਪੁਲ ਬਿਲਕੁਲ ਜਮਾ ਨਦੀ ਕੇ ਉੱਪਰ ਬਣਾਇਆ ਹੈ।
ਤੇ ਇੱਧਰ ਨਦੀ ਆ ਗਈ ਗੰਗਾ, ਇਸਕੇ ਥੱਲੇ ਵੀ ਚੱਲ ਰਹੀ ਹੈ। ਪੂਰਾ ਗੇੜਾ ਖਾਸਾ ਰਿਹਾ ਗੰਗਾ। ਇਹ ਪਰਲੇ ਪਾਸੇ ਵੀ ਰਸਤਾ ਹੈਗਾ, ਹੋਰ ਛੋਟਾ ਮੋਟਾ ਗਾਂਵ ਨੂੰ ਜਾਂਦਾ ਵਾ। ਕੁਛ ਚੀਜ਼ਾਂ ਨਵੀਆਂ ਬਣਦੀਆਂ ਨੇ ਪਹਾੜਾਂ ਮੇਂ, ਟੁੱਟਦੀਆਂ ਰਹੇ। ਕੁਛ ਸਮੇਂ ਵਾਸਤੇ ਬਾਅਦ ਤੋਂ ਆਪਣੇ ਵੀ ਖਾਸਾ ਹੋ ਜਾਏ ਬਦਲਾਅ। 2023 ਮੈਂ ਆਏ ਤੇ 24 ਮੈਂ ਮਿਸ ਦਾ, ਤਾਂ ਕਰਕੇ ਕੁਛ ਚੀਜ਼ਾਂ ਅੱਖਾਂ ਨੂੰ ਦੇਖਣ ਨੂੰ ਨਵੀਆਂ ਲੱਗੇ। ਪਰ ਵਧੀਆ ਹੈ, ਤੋੜ ਫੋੜ ਨਾਲੋਂ ਵੀ, ਰਸਤਾ ਬੰਦ ਹੋਣ ਨਾਲੋਂ ਵੀ। ਆਪਾਂ ਉਰੇ ਤੇ ਦੇਖਾਂ ਨੂੰ ਇੱਕਦਮ ਬਿਲਕੁਲ ਖੜਿਆ ਪਹਾੜ ਹੈ। ਤੇ ਪਹਿਲਾਂ ਰਸਤਾ ਉਹ ਜਮਾ ਥੱਲੇ ਕੀ ਆਇਆ ਕਰਦਾ। ਉਰੇ ਕੀ ਵੀ ਲੰਘੇ ਆ ਪਹਿਲਾਂ ਆਇਆ, ਤਾਂ ਹੁਣ 2 ਸਾਲ ਕਾ ਹੀ ਬਣਿਆ। ਲਿਖਿਆ ਹੋਊਗਾ ਕਿਤੇ ਨਾ ਕਿਤੇ, ਦੇਖਣਾ ਪਹਿਲਾਂ ਵੀ ਕਦੋਂ ਬਣਿਆ ਆ। ਇੱਧਰੋਂ ਚੜ੍ਹਾਈ ਹੈ ਜਿਹੜੇ ਪਾਸੇ ਦਾ ਟਰੱਕ ਆ ਰਹੇ ਆ। ਤੇ ਆਪਾਂ ਚੜ੍ਹਕਾਂ ਇੱਧਰੋਂ। ਬਸ ਲਾਸਟ ਮੋੜ ਆ ਗਿਆ, ਉਸ ਤੋਂ ਬਾਅਦ ਉਤਰਾਈ ਆ ਜਾਏਗੀ ਇੱਧਰ। ਤੇ ਗਰਮੀ ਕਾ ਹੈ ਲੈਵਲ ਹੈ ਉਰੇ। ਮੁੜਕਾ ਕਣਕ ਵਾੜਦੇ ਨੂੰ ਵੀ ਨਹੀਂ ਆਂਦਾ ਇੰਨਾ, ਕਣਕ ਵਾੜਦੇ ਨੂੰ ਆਵੇ ਮੰਨ ਲਈ, ਜਿੰਨਾ ਹੁਣ ਆ ਰਿਹਾ। ਤੜਕੀ ਮੈਂ ਗਲਤੀ ਕਰ ਗਿਆ ਆਪਣਾ। ਚੜ੍ਹਾਈ ਚੜ੍ਹਿਆ ਕਰਾਂ ਤੇ ਉਸ ਤੋਂ ਬਾਅਦ ਰੋਡ ਆ ਜਾ ਕਰੇ, ਸਾਈਕਲ ਦਬਲ ਲਿਆ ਕਰਾਂ, ਹੋਰੇ ਲੋਟ ਕਾ ਮਨ ਜਾ ਹੋ ਗਿਆ, ਗੁੰਮ ਹੋ ਗਿਆ ਸਿਰ ਜਮੀ, ਕਿਉਂ ਪਸੀਨਾ ਆ ਕੇ ਇੱਕਦਮ ਠੰਡਾ ਹੋ ਜਾ ਕਰੇ ਬੰਦਾ, ਉਸ ਕਰਕੇ। ਫਿਰ ਹੁਣ ਗਲਤੀ ਨਹੀਂ ਕਰਦੇ, ਜਦੋਂ ਚੜ੍ਹਾਈ ਚੜ੍ਹਾਂ ਕੁਛ ਸਮਾਂ ਰੁਕ ਜਾਂ, ਰੁਕਣ ਦੇ ਬਾਅਦ ਤੇ ਜਦ ਮੁੜਕਾ ਸੁੱਕ ਜਾਏ, ਕੁਛ ਸਾਧਨ ਸੁਕਾ ਰਿਆ, ਕੋਈ ਥੋੜ੍ਹੀ ਮੋਟੀ ਹਵਾ ਚੱਲੇ, ਹਵਾ ਮੂਰੇ ਦੇ ਹੀ ਹੈ, ਹਵਾ ਨਹੀਂ ਬਦਲੀ ਹੈਗੀ। ਹਵਾ ਤਾਂ ਆਪਣਾ ਸ਼ਾਨ ਉਧਰ ਨੂੰ ਨਹੀਂ ਮਿਲਿਆ।
ਤੇ ਬਸ ਮੈਂ ਬੈਠ ਕੇ ਦਮ ਲੈ ਲਿਆ, ਦਮ ਲੈ ਕੇ 2-4 ਮਿੰਟ ਦਮ ਪਾਣੀ ਪੂਣੀ ਪੀ ਕੇ ਫਿਰ ਉਦੋਂ ਬਾਅਦ ਮੁੜਕਾ ਸੁਕਾ ਕੇ ਸਾਈਕਲ ਛੇੜਾਂ। ਰੱਖੀ ਗਲਤੀ ਹੋਈ ਜਿਹੜੀ ਨਾ, ਉਹਨਾਂ ਉਹ ਅੰਦਰ ਭਾਰੀ ਭਾਰੀ ਕਰਦੀ ਆ। ਹੁਣ ਸੈੱਟ ਹੈ ਵੀ ਇੱਕ ਵਾਰੀ ਚੜ੍ਹ ਜਾਓ ਚੜ੍ਹਾਈ, ਆਪਾਂ ਨੂੰ ਪਤਾ ਲੱਗੇ ਵੀ ਮੋੜ ਅੱਗੇ ਨੀਵਾਂ ਹੈ। ਬਸ ਫਿਰ ਬੈਠ ਜਾਓ 2 ਮਿੰਟ ਮੁੜਕਾ ਸੁਕਾ ਕੇ। ਚੜ੍ਹਾਈ ਤੋਂ ਚੜ੍ਹਾਂ ਆਪਾਂ ਤਕਰੀਬਨ 15-20 ਮਿੰਟਾਂ ਮੈਂ ਉਤਰ ਬੰਦਾ 5 ਮਿੰਟਾਂ ਮੈਂ ਜੇ, ਕੋਈ ਐਡਾ ਉਹ ਨਹੀਂ ਇੱਧਰ ਤੇ ਸਾਧਨ। ਬਸ ਹੁਣ ਨਾਲੇ ਤਾਂ ਮੁੜਕਾ ਸੁੱਕ ਜਾਏਗਾ, ਨਾਲੇ ਦਮ ਆ ਜਾਏਗਾ, ਪਾਣੀ ਜਾਣੀ ਪੀ ਕੇ ਫਿਰ ਮਾਰਾਂਗੇ ਚੱਲੇ। ਹੁਣ ਰੋਡ ਵਾਲਾ ਸੀਨ ਤੋਂ ਆ, ਬਸ ਪੈਡਲ ਮਾਰਨ ਕੀ ਵੀ ਲੋੜ ਨਹੀਂ। ਬਸ ਹੁਣ ਟਾਪ ਲੱਗੀ ਜਾਈ ਗੱਡੀ ਚੜ੍ਹਦੀ, ਬ੍ਰੇਕ ਦੇ ਕੇ ਰੋਕਣਾ ਬੜਾ। ਮੈਂ ਇੱਕ ਦੋ ਪੈਡਲ ਦੇ, ਚੱਲ ਮੇਰੇ ਭਾਈ। ਸਾਈਕਲ ਕੀ ਸਪੀਡ ਜੇ ਮੀਟਰ ਮੇਰੇ ਖਿਆਲ 40 40 ਤੱਕ ਜਾਂਦਾ ਹੋਗਾ, ਉਹ ਵੀ ਬ੍ਰੇਕ ਦੇਣੇ ਪੜੇਂਗੇ। ਬ੍ਰੇਕ ਦੇ ਕੀ ਧਾਰਾਂ ਤਕਰੀਬਨ ਸਾਈਕਲ ਨੂੰ ਤੋਂ। ਹੁਣ ਇਸ ਤਰ੍ਹਾਂ ਆਰਾਮਦਾਰੀ ਰਹਿ, ਇਸ ਤਰ੍ਹਾਂ ਮੁੜਕਾ ਸੁਕਾ ਕੇ ਤੁਰਿਆ, ਕੋਈ ਦਿੱਕਤ ਨਹੀਂ। ਕਿਸੇ ਵੀ ਚੀਜ਼ ਦਾ ਹੌਲੀ ਹੌਲੀ ਤਜਰਬਾ ਆਪਾਂ ਨੂੰ ਵਿੱਚ ਰਹਿ ਗਈ ਆਵੇ। ਤੜਕੀ ਔਖੇ ਹੁਣ ਸੌਖੇ ਹੋ ਗਏ। ਬਸ ਹੁਣ ਅੱਗੇ ਰੋਡ ਇੱਕਦਮ ਵਧੇਗੀ। ਦੋ ਚੀਜ਼ਾਂ ਸਾਂਭਣੀਆਂ ਨਹੀਂ, ਕੈਮਰਾ ਤੇ ਆਪਣਾ ਸਾਈਕਲ। ਹੁਣ ਇਹ ਬੰਦ ਕਰਕੇ ਪਾ ਲਿਆ। ਕਈ ਵਾਰੀ ਖੱਡੇ ਇੱਕ ਮੋੜ ਬਹੁਤ ਤੇਜ਼ ਆਵੇਂ ਇੱਕਦਮ ਕੇ ਮੋੜ ਹੈ ਜਿਹੜੇ ਉਤਰਾਈ ਕੇ ਤੇ ਚੜ੍ਹਾਈ ਗਏ ਆ। ਆਲੇ ਦੁਆਲੇ ਕੀ ਵੀ ਕਰਾ ਦਿਆਂ ਫਿਰ ਸੰਗਤਾਂ ਨੂੰ ਦਰਸ਼ਨ। ਚੱਕ ਮੇਰੇ ਵੀ। ਯਾਰ ਲੈਵਲ ਕੀ ਰੋਡ ਹੋ ਜਾਏ। ਬਸ ਜੀ, ਖੱਡਿਆਂ ਦਾ ਡਰ ਹੋਇਆ ਕਈ ਵਾਰੀ ਟਾਇਰ ਝੜਕ ਕੇ ਨਾ ਉਰਾਂ ਪਰਾਂ ਲੰਘ ਜਾ, ਫਿਰ ਗੋਡੇ ਹੀ ਛਿਲੇਂਗੇ ਉਰੇ। ਠੀਕ ਹੈ ਬਾਈ, ਸੰਗਤ ਜੀ ਚਾਹ ਬਣਾ ਰਹੀ ਦੁਪਹਿਰੇ, ਦੁਪਹਿਰੇ ਵਾਲੀ। ਆ ਬਾਈ ਹੋਰੀਂ ਆ ਕੇ ਰੁਕੇ, ਕੁਦਰਤੀ ਹੁੰਦੀ ਹੈ। ਇਹਨਾਂ ਦੀ ਵੀ ਸੇਵਾ ਲੱਗ ਗਈ ਅੱਜ, ਆਹ ਚੱਲਿਆ ਨਹੀਂ ਸਿਸਟਮ ਆਪਣਾ। ਬਾਈ ਪਿੱਛੋਂ ਗਿਆ, ਡੱਬੀ ਲੈ ਗਿਆ। ਆ ਸਿੰਘ ਦੀ ਸੇਵਾ ਅੱਜ ਚਾਹ ਬਣਾਉਣ ਚ। ਤੇ ਆ ਗੁੜੀਆ ਨੇ ਆ ਚੰਗੀ ਆਪਣਾ।
ਹਾਂਜੀ।
ਸਿੰਘ ਸਾਹਿਬ। ਇਹ ਜਾਂਦੇ ਜਾਂਦੇ ਵੇਖ ਕੇ ਰੁਕੇ। ਵਧੀਆ ਸਮਾਂ ਚੱਲ ਮੇਰਾ ਵੀ ਚੰਗਾ, ਗੱਲਾਂ ਬਾਤਾਂ ਕਰਦੇ ਚਾਹ ਬਣ ਗਈ। ਤੁਹਾਡੇ ਨਾਲ ਗੱਲਬਾਤ ਹੋ ਗਈ, ਚਾਹ ਪੀ ਲਈ।
ਰਸਤਾ ਬੰਦ ਹੋ ਗਿਆ ਭਾਈ, ਜਾਮ ਲੱਗ ਗਿਆ ਬਹੁਤ ਲੰਮਾ। ਆਪਣਾ ਲਵੇ ਦੁਪਹਿਰ ਵਾਲੀ ਚਾਹ ਦੇ 10 ਵੱਜ ਗਏ ਅੱਜ। ਚਾਹ ਵੀ ਕੋਈ ਸਮਾਨ ਲੈ ਕੇ ਆਵੇਂ। ਦੁਪਹਿਰ ਵਾਲੇ ਰਸ ਇਸ ਨਾਲ ਸਾਂਝੇ ਕਰ ਲਈ ਹੁਣ, ਜਦੋਂ ਪੜੇ ਦੇ। ਜਾਮ ਬਸ ਪਹਿਲਾਂ ਜਾਂ ਜਮੀ ਸੁੰਨਾ ਰੋਡ ਦਾ, ਇੱਕ ਦੋ ਗੱਡੀਆਂ ਆਵੇਂ ਜੀ ਭਾਈ, ਜਾਂ ਇਸ ਤਰ੍ਹਾਂ ਕਰਕੇ ਫਿਰ ਜਾਮ ਲਾ ਗਏ ਲੰਬੇ। ਉਹ ਉੱਥੇ ਤੱਕ ਜਿਹੜਾ ਉਹ ਖੜੇ ਹੈ ਦੋਸਤ, ਆ ਗਏ ਊਂਚਾਈ 'ਤੇ ਖੜੇ हैं। ਇਸ ਤਰ੍ਹਾਂ ਖਿਸਕ ਜਾ ਕੋਈ ਪੱਥਰ ਉੱਪਰ ਨੇ, ਅਸੀਂ ਬੈਠੇ ਆ ਥੱਲੇ ਇਹਨਾਂ ਦੇ। ਸੰਗਤ ਜੀ, ਆਪਾਂ ਚੱਲਦੇ ਚੱਲਦੇ ਹੇਮਕੁੰਟ ਸਾਹਿਬ ਨੂੰ ਜਾ ਰਹੇ ਹਾਂ। ਇਹ ਰਸਤੇ ਦੇ ਵਿੱਚ ਨਾ ਪੁਲ ਬਣਿਆ, ਪੁਲ ਲੰਘਣ ਸਾਰ। ਹਾਂਜੀ, ਤੇ ਬਾਕੀ ਬਾਬਾ ਜੀ ਕਰਾਉਣੇ ਆ ਰੂਬਰੂ ਲੰਗਰ ਸੇਵਾ।
ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਬਾਬਾ ਜੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਗੁਜਰਾਤ, ਬੰਬਾ, ਜੋ ਵੀ ਸੰਗਤਾਂ ਯਾਤਰਾ ਨੂੰ ਪਹੁੰਚਦੀਆਂ, ਰਿਸ਼ੀਕੇਸ਼ ਤੋਂ ਚੱਲ ਕੇ 40 ਕਿਲੋਮੀਟਰ ਤੇ ਚਾਹ ਤੇ ਪਕੌੜਿਆਂ ਦਾ ਲੰਗਰ ਜੀ। ਸ੍ਰੀਨਗਰ ਤੋਂ 60 ਕਿਲੋਮੀਟਰ, ਰਿਸ਼ੀਕੇਸ਼ ਤੋਂ 40 ਕਿਲੋਮੀਟਰ, ਬਾਬਾ ਭਗਤ ਸਿੰਘ ਕੁਲਡ ਵਾਲੇ ਮਹਾਂਪੁਰਸ਼ਾਂ ਦਾ ਲੰਗਰ ਸਵੇਰੇ 3:30 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਚਾਹ ਪਕੌੜੇ ਗੁਰੂ ਕਾ ਲੰਗਰ ਜੀ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ, ਝੰਡੀ ਵਾਲਾ ਝੰਡੀ ਦਿੰਦਾ ਰੋਕ ਲਿਆ ਕਰੋ ਜੀ, ਨਹੀਂ ਤਾਂ ਗੱਡੀ ਦੇ ਥੱਲੇ ਆਉਣ ਦਾ ਡਰ ਰਹਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
Sansar Singh ਜੀ ਪਹੁੰਚੇ ਆ ਬੱਲਾ ਤੋਂ ਸਾਈਡ ਯਾਤਰਾ, ਹਰ ਸਾਲ 2009 ਤੋਂ ਲਗਾਤਾਰ ਸੇਵਾ ਕਰਦੇ ਆ ਰਹੇ ਆ। ਬਹੁਤ ਹੌਸਲਾ ਉਹਨਾਂ ਦਾ ਗੁਰਮੁਖ, ਇਕੱਲੇ 1.25 ਲੱਖ ਸਿੰਘ ਸਾਈਕਲ ਤੇ ਆਉਣਾ ਬਹੁਤ ਵੱਡੀ ਕੁਰਬਾਨੀ ਹੈ। ਮਾਲਕ ਚੜ੍ਹਦੀ ਕਲਾ ਜੀਵਨ ਬਖਸ਼ੇ, ਨਾਮ ਦਾਤ ਬਖਸ਼ੇ, ਸਿੱਖੀ ਬਖਸ਼ੇ ਤੇ ਖੁਸ਼ੀਆਂ ਭਰ ਲੱਖ ਖੁਸ਼ੀਆਂ ਪਾ ਸਤਿਗੁਰੂ ਮਦਦ ਕਰੇ। ਲੰਗਰ ਵਾਸਤੇ ਸੁਣ ਲਿਆ ਭਾਈ, ਨੰਬਰ ਹੈਗਾ 9417776510। ਜੇ ਸੇਵਾ ਫੜੀ ਪਾਸਾ ਦੇ। ਧੰਨਵਾਦ, ਖਾਲਸਾ ਵਾਹਿਗੁਰੂ ਫਤਿਹ।
ਬਾਬਿਆਂ ਦੀ ਚਾਹ ਪੀਣ ਦੇ ਬਾਅਦ ਲਗਾਤਾਰ ਕਰ ਰਹੇ ਹਾਂ ਚੜ੍ਹਾਈ।
3-4 ਕਿਲੋਮੀਟਰ ਚੜ੍ਹਿਆ ਏ। ਬਾਬਾ ਕਹੇ ਵੀ 10 ਕਿਲੋਮੀਟਰ ਕੀ ਚੜ੍ਹਾਈ ਹੈ, 10 ਕੀ ਉਤਰਾਈ ਹੈ। ਦੇਵਪ੍ਰਯਾਗ ਤੇ ਥੋੜ੍ਹਾ ਜਿਹਾ ਗੁਰਦੁਆਰਾ ਉਰਾਂ ਹੈ। ਮੈਂ ਚੱਲ ਪਹਿਲਾਂ ਜਿਹੜੇ ਹੁਣ ਰੁਕੇ ਤੇ ਉੱਥੇ ਰਹਿਣ ਕਾ ਇਰਾਦਾ। ਫਿਰ ਅਜੇ ਵਜੇ 3:30, 3:45 ਕਾ ਟਾਈਮ ਹੋਇਆ ਵੀ ਚੱਲ ਜੀ ਆਪਾਂ ਇੰਨੀ ਸੁਨੇਹਾ ਵੀ ਕਿਉਂ ਰੁਕੀਏ, ਸਮਾਂ ਹੈਗਾ। ਤੇ ਅਗਲਾ ਲੰਗਰ ਬਾਬਾ ਕਹੇ ਵੀ 20 ਕਿਲੋਮੀਟਰ, 10 ਚੜ੍ਹਾਈ, 10 ਉਤਰਾਈ। ਖੁੱਲ੍ਹ ਵਾਰ ਆਇਆ ਵਧੀਆ। ਆ ਬਾਗ ਆਨੰਦ ਲੈਣ ਵਾਸਤੇ ਰੁਕੇ ਆ। ਪਸੀਨਾ ਬਹੁਤ ਜ਼ਿਆਦਾ ਹੋਇਆ, ਗਰਮੀ ਦਾ ਨਹੀਂ ਐਤਕੀ ਤੋਲ ਹੈਗਾ ਉਰੇ ਜੀ, ਇੰਨੀ ਗਰਮੀ ਹੈ। ਚਲੋ ਖਾਈਏ। ਸਾਧਨਾ ਸ਼ੋਰ ਸ਼ਰਾਬਾ ਜਨਾਬ। ਬੱਸਾਂ ਗੱਡੀਆਂ ਦਾ ਚੜ੍ਹਿਆ, ਸਪੈਸ਼ਲ ਗੇਅਰ ਲੈ ਕੇ ਚੜ੍ਹਿਆ, ਇੰਨੀ ਚੜ੍ਹਾਈ। ਸਭ ਚੜ੍ਹਾਈ ਜਾਏਗੀ ਹੁਣ ਅੱਗੇ ਨੂੰ। ਚਾਰ ਕੁ ਆ ਗਏ ਬਸ। ਆਹ ਵਾ ਖੁੱਲ੍ਹੀ ਵੇਲੀ ਮੈਂ ਪੂਰੀ ਲੱਗ ਗਿਆ, ਜਦੋਂ ਮੌਸਮ ਖੁੱਲ ਜਾਏ, ਪਹਾੜ ਦੂਰ ਦੂਰ ਵਗ ਜਾਏ। ਜਿਵੇਂ ਹੁਣ ਤੱਕ ਦੂਰ ਤੱਕ ਹੈ, ਦੇਖ ਗੰਗਾ ਆ ਗਈ ਥੱਲੇ, ਬਹੁਤ ਨੀਵੀਂ ਵਗ ਰਹੀ ਇੱਧਰ। ਔਰ ਖੁੱਲ੍ਹਾ ਆ ਗਿਆ ਮੌਸਮ ਪੂਰਾ। ਲੋਡ ਸਾਧਨ ਇੰਨਾ ਹੋਣਾ ਯਾਰ। ਆਪਾਂ ਕੱਲ੍ਹ ਆਥਣੇ ਨਾ ਗੁਰਦੁਆਰਾ ਪਹੁੰਚਦੇ ਪਹੁੰਚਦੇ ਲੇਟ ਹੋ ਗਏ, ਲੇਟ ਹੋਇਆ ਟਿਊਬ ਕੇ ਕਾਰਨ। ਟਿਊਬ ਚੈੱਕ ਕਰ ਲਈ, ਜਰ ਹੈ, ਪੈਂਚਰ ਹੈ ਨਹੀਂ। ਤੇ ਹੁਣ ਇਹ ਟਿਊਬ ਨਵੀਂ ਪਾਵਾਂਗੇ। ਪੈਂਚਰ ਤੋਂ ਆਪਾਂ ਇੱਥੇ ਪੈਂਚਰ ਲਾਉਂਦੇ ਕਿਤੇ, ਪੈਂਚਰ ਹੈ ਨਹੀਂ। ਤੇ ਖੱਜਲ ਖੁਆਰੀ ਨੇ ਰਾਤ ਥੋੜ੍ਹੇ ਆਪਾਂ ਲੇਟ ਹੋਏ, 8 ਕੁ ਵੱਜ ਗਏ ਤੇ ਸਥਾਨ ਕੇ ਆਪਾਂ ਦਰਸ਼ਨ ਅਜੇ ਤੱਕ ਨਹੀਂ ਕਰਾਏ। ਉਹਦੇ ਦਰਸ਼ਨ ਵੀ ਕਰਾਵਾਂਗੇ ਆਪਾਂ। ਪੂਰੀ ਪੜੋਲ ਆ ਗਈ, ਅੱਜ ਆਪਾਂ ਸਫ਼ਰ ਨਹੀਂ ਕਰਦੇ। ਥੋੜ੍ਹਾ ਜਿਹਾ ਲੇਟ ਦਾ ਕਾਰਨ ਫਿਰ ਹੁਣ ਇਸ ਨਾਲ ਕਦੋਂ ਗਏ ਫੋਟੋ ਹੀ ਕਰਕੇ ਦੇਖਿਆ ਆ। ਹੁਣ ਇਸ ਨੂੰ ਉਹ ਟਿਊਬ ਨਵੀਂ ਲੈ ਆ ਜਾ ਕੇ, ਹੁਣ ਉਸ ਨੂੰ ਫਿੱਟ ਕਰਾਂਗੇ। ਇਸ ਚੱਕ ਹੈਗਾ ਵਿੱਚ, ਬਾਕੀ ਇਸ ਨੂੰ ਵੀ ਚੈੱਕ ਕਰਾਂ ਵੀ ਤੇ ਕੋਈ ਤਾਰ ਮੇਖ, ਕੋਈ ਛੋਟੀ ਤਾਰ ਮੇਖ ਤਾਂ ਪੈਂਚਰ ਵੀ ਕਰਤੀ। ਬਸ ਇਹ ਝਰਨ ਗਈ ਕਾਰਨ ਹੈ ਮੇਨ ਮੈਨੂੰ ਵੀ ਇਹਦੀ ਟਿਊਬ ਯਾਰ। ਚਲੋ ਇੱਕ ਵਾਰੀ ਆਪਾਂ ਨਵੀਂ ਟਿਊਬ ਪਾ ਕੇ ਉਦੋਂ ਬਾਅਦ ਇਸ ਨੂੰ ਆਪਾਂ ਪਾ ਕੇ ਖੜਾ ਦਿਆਂਗੇ, ਫਿਰ ਅੱਗੇ ਦਿੱਕਤ ਨਹੀਂ ਆਵੇਗੀ ਰਸਤੇ ਮੇ। ਮਗਰ ਤੋਂ ਨਹੀਂ ਆਈ, ਮਗਰ ਪੱਧਰਾ ਇਲਾਕਾ ਦਾ ਕੋਈ ਥੋੜੀ ਘਟਦੀ ਘਟਦੀ ਘਟੀ ਹੈ। ਕੱਲ ਦੋ ਵਾਰੀ ਹਵਾ ਪਾਈ, ਇੱਕ ਰਾਤ ਲੇਟ, ਇੱਕ ਫਿਰ ਹਵਾ। ਪੰਪ ਆਪਣਾ ਪਿਆ ਹੈਗਾ ਬੀਟ ਪੈਣ ਵਾਲਾ ਹੈਗਾ ਜੀ। ਇਹਦੇ ਨੂੰ ਵੀ ਆਪਣਾ ਬਸ ਸਾਈਕਲ ਹੈ, ਟਾਇਰ ਆਪਸ ਕੇ ਚੇਂਜ ਕਰ ਦਈਏ ਇਹਦੇ। ਪਹਿਲਾਂ ਵਾਲੇ 5 ਤਖਤਾਂ ਦੀ ਯਾਤਰਾ ਵਿੱਚ ਸਾਈਕਲ ਟਾਇਰ ਖਾ ਗਿਆ ਦਾ ਸਾਰੇ ਆ। ਬਸ ਹੁਣ ਇਹਨੂੰ ਫਿੱਟ ਕਰਾਂ। ਬਾਕੀ ਦਰਸ਼ਨ ਮੇਲੇ ਗੁਰਦੁਆਰਾ ਸਾਹਿਬ ਕੇ ਵੀ ਕਰਾਵਾਂਗੇ ਤੁਹਾਨੂੰ, ਜਿਹੜਾ ਆਪਾਂ ਰਾਤ ਰੁਕੇ ਤੇ। ਪਹਿਲਾਂ ਆਪਾਂ ਇਸ ਨੂੰ ਸ਼ੁੱਧ ਕਰੀਏ। ਰੁਕਿਆ ਤੇ ਆਪਾਂ ਲਾਇਆ ਖੱਟਾ ਕੱਪੜੇ ਧੋਣ ਦਾ ਵੀ ਬੈਗ ਮੈਂ ਆਪਾਂ ਬਿਨਾਂ ਧੋਏ ਰੱਖਾਂਗੇ ਥੋੜੀ ਸਮੈਲ ਹੋ ਜਾਏ। ਕੱਪੜੇ ਧੋ ਲਈਏ ਤੇ ਆਪਾਂ ਨਹਾ ਲਈਏ ਵਧੀਆ ਜਗ੍ਹਾ ਦੀ ਉਰੇ ਸੋਹਣੀ। ਤੇ ਜਿਹੜੀ ਆਪਾਂ ਜਗ੍ਹਾ ਰੁਕੇ ਆ ਉਧਰ ਆਪਾਂ ਨੂੰ ਦਰਸ਼ਨ ਮੇਲਾ ਹੁਣ ਜਾ ਕੇ ਕਰਾਵਾਂਗੇ, ਕਿਉਂਕਿ ਆਪਾਂ ਪਹਿਲਾਂ ਆਪਣਾ ਕੰਮ ਕੀ ਹੋ ਗਈ, ਸਾਈਕਲ ਟਾਇਰ ਜਿਹੜਾ ਬਾਰ ਬਾਰ ਹਵਾ ਨਿਕਲਿਆ ਦਾ ਉਸ ਨੂੰ ਸਹੀ ਕਰਿਆ ਆਸਾਨ। ਹੁਣ ਦਰਸ਼ਨ ਮੇਲਾ ਕਰਾਵਾਂਗੇ ਸੰਗਤਾਂ ਨੂੰ ਸਾਰਿਆਂ ਨੂੰ ਹੱਥ ਨੇ ਤੇ ਆਪਣਾ ਨਾਲੇ ਵਾਹਿਗੁਰੂ ਕਿਰਪਾ ਨਾਲ ਬਲੌਗ ਕੀ ਸਮਾਪਤੀ ਕਰ ਦਿਆਂਗੇ, ਦੋ ਕੰਮ ਹੋ ਜਾਣਗੇ। ਗੁਰੂ ਕਾ ਲੰਗਰ। ਜਦੋਂ ਆਪਾਂ ਰਿਸ਼ੀਕੇਸ਼ ਤੇ ਚੱਲ ਗਏ ਸ਼੍ਰੀਨਗਰ ਨੂੰ ਜਾਂ ਦੇਵ ਪ੍ਰਯਾਗ ਦਾ ਪਹਿਲਾਂ ਆ ਗਿਆ ਸਥਾਨ, ਆਪਾਂ ਉਰੇ ਰੁਕੇ ਹਾਂ ਤੇ ਸੰਗਤਾਂ ਵਾਸਤੇ ਪ੍ਰਸ਼ਾਦਾ ਪਾਣੀ ਤੇ ਰਿਹਾਇਸ਼ ਵੀ ਹੈਗੀ ਆ ਉੱਪਰ, 4 ਮੰਜ਼ਿਲਾ ਬਣੇ। ਆਂਦੀ ਜਾਂਦੀ ਸੰਗਤ ਰੁਕਿਆ ਆਪਣਾ ਵੀ ਇਕੱਲੀ ਹੇਮਕੁੰਟ ਸਾਹਿਬ ਵਾਲੀ ਨਹੀਂ, ਜਿਹੜੇ ਅੱਗੇ ਬਦਰੀਨਾਥ ਨੂੰ, ਕੇਦਾਰਨਾਥ ਨੂੰ, ਚਾਰ ਧਾਮ ਕੀ ਯਾਤਰਾ ਸੰਗਤ ਜਾਏ ਉਹ ਵੀ ਰੁਕਿਆ। ਤੇ ਬਾਬਾ ਜੀ ਜਿਹੜਾ ਸੇਵਾ ਨਿਭਾ ਰਹੇ ਹੈ। ਬਾਬਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਬਾਬਾ ਜੀ? ਆਪਣਾ ਸਿੰਘ ਕਿੱਧਰ ਵਗ ਗਿਆ?
ਹੈ ਜੀ।
ਸਿੰਘ ਆਪਣਾ
ਬਾਬਾ ਉਹ ਪ੍ਰਸਾਦਾ ਛਕਾ ਰਿਹਾ ਵਾ।
ਪ੍ਰਸ਼ਾਦਾ ਛਕਾ ਰਿਹਾ। ਚਲੋ ਆਪਾਂ ਉਹਨਾਂ ਨਾਲ ਬਾਅਦ ਵਿੱਚ ਕਰਾਂ ਗੱਲ ਨਾ। ਤੇ ਨੰਦੀ, ਨੰਦੀ ਮਿੱਤਰ ਆਪਣਾ ਯਾਰ, ਨੰਦੀ ਮਿੱਤਰ ਹੈ ਬਈ ਬਾਬੇ ਦਾ। ਨੰਦੀ ਕੀ ਜ਼ਰੂਰ ਬਣਾਈ ਬਾਬਾ, ਕੱਲ ਕੇ ਬੈਠੇ ਆ ਉਰੀ ਆ। ਤੇ ਸਥਾਨ ਜਿਹੜੀ ਜਗ੍ਹਾ ਦਾ ਮੇਨ ਲੰਗਰ ਰਾਜਪੁਰਾ, ਹਲਕਾ ਪਟਿਆਲਾ, 25 ਮਈ ਤੇ 4 ਮਹੀਨੇ ਤਕਰੀਬਨ ਜਿੰਨਾ ਚਿਰ ਬੰਦ ਨਹੀਂ ਹੁੰਦਾ ਹੇਮਕੁੰਟ ਸਾਹਿਬ। ਤੇ ਸੰਗਤ ਇਸ ਤਰ੍ਹਾਂ ਰੁਕਦੀ ਰਹੇ।
ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋ ਮੁੱਖ ਸੇਵਾਦਾਰ ਨਿਸ਼ਕਾਮ ਸੇਵਾ ਵਾਲੇ। ਤੇ ਜੀ ਬੇਬੇ ਹੋਰ ਲੱਗ ਰਹੀਆਂ ਤਿਆਰੀ ਕਰਨ ਪ੍ਰਸ਼ਾਦਾ ਪਾਣੀ ਦੀ, ਉਹਨਾਂ ਨੂੰ ਆਪਾਂ ਫੇਰ ਰੂਬਰੂ ਕਰਾਵਾਂਗੇ। ਆਪਾਂ ਵੈਸੇ ਕੱਲ੍ਹ ਕੇ ਉਰੀ ਆ, ਦਰਸ਼ਨ ਮੇਲੇ ਅੱਜ ਕਰਾ ਰਹੇ ਆ। ਆਪਣੀ ਰਿਹਾਇਸ਼ ਉੱਪਰ ਹੈ ਤੇ ਸੰਗਤਾਂ ਮੈਂ ਉੱਪਰ ਰੁਕ ਸਕਾਂ ਤੇ ਬਾਬਿਆਂ ਕੇ ਆਸਣ ਹੀ ਹੈ ਉਰੇ। ਬਾਬਾ ਜੀ, ਮਹਾਰਾਜ ਪ੍ਰਕਾਸ਼ ਨਹੀਂ ਕਰਾਇਆ ਆਪੇ ਜੀ?
ਲੈ ਗਏ ਜੀ ਘਰਾਂ ਨੂੰ।
ਘਰੇ ਲੈ ਗਏ?
ਪਿੰਡ ਲੈ ਗਏ।
ਅੱਛਾ, ਪਿੰਡ ਲੈ ਗਏ। ਵੀ ਜਦੋਂ ਵਿੱਚ ਕੀ ਬਰਸਾਤ ਹੋ ਗਈ ਸੀ।
ਜਿਸ ਤਰ੍ਹਾਂ ਬਰਸਾਤ
ਅੱਛਾ, ਉਦੋਂ ਲੈ ਗਏ ਤੇ। ਠੀਕ ਹੈ ਜੀ, ਉਦੋਂ ਬਾਅਦ ਫਿਰ ਆਪਾਂ ਸਾਰੀ ਸੰਗਤ ਬਾਗੀ ਦੀ ਬਾਬਾ ਜੀ ਉੱਥੇ?
ਨਾ ਨਾ।
ਅੱਛਾ, ਕੁਛ ਰਹੇ ਤੇ।
ਸਾਰੇ ਬੰਦੇ ਉਰੀ ਹੈ।
ਠੀਕ ਹੈ ਜੀ, ਕੱਲਾ ਮਹਾਰਾਜ ਕੇ ਸਰੂਪ। ਠੀਕ ਹੈ ਜੀ, ਠੀਕ ਹੈ। ਬਾਰਿਸ਼ ਕਰਕੇ ਚਲੋ ਸੇਫ ਜਗ੍ਹਾ ਠੀਕ ਰਹੇ। ਚਲੋ ਬਾਕੀ ਪ੍ਰਸ਼ਾਦੇ ਬਣਾਉਣ ਦੇ ਬੇਬੇ ਹੋਰ ਨੂੰ। ਤੇ ਆਹ ਸੰਗਤ ਹੈ ਗਵਾਲੀਅਰ ਕੀ, ਆਹ ਸੰਗਤ ਆਪਣੀ ਪੰਜਾਬ ਵਾਲੀ। ਉਹ ਸੰਗਤ ਤਾਂ ਸਾਂਝੀ ਹੋਇਆ ਸਾਰੀ, ਜਿੱਥੋਂ ਵੀ ਮਰਜ਼ੀ ਆਓ। ਇਹਨਾਂ ਦੀ ਗੱਡੀ ਖਰਾਬ ਹੋ ਗਈ। ਅੱਜ ਸੰਗਤ ਆਪਣਾ ਲਵੀਏ ਰਾਤ ਨੂੰ ਆ ਦਰਸ਼ਨ ਮੇਲੇ। ਤੇ ਰਿਹਾਇਸ਼ ਹੈ ਜਿਹੜੀ ਸੰਗਤ ਨੂੰ, ਉਹ ਇੱਧਰ ਪੌੜੀਆਂ ਚੜ੍ਹ ਕੇ ਦਰਸ਼ਨ ਕਰਾ ਰਿਹਾ। ਇੱਧਰੋਂ ਇੱਕ ਮੰਜ਼ਲ ਥੱਲੇ ਆ ਗਈ, ਇੱਕ ਮੰਜ਼ਲ ਸਾਹਮਣੇ ਆ ਗਈ, ਦੋ ਮੰਜ਼ਲਾਂ ਆ ਗਈਆਂ ਉੱਪਰ। ਪੰਜਵੀਂ ਮੰਜ਼ਲ ਵਾ ਤਕਰੀਬਨ ਗੁੰਬਦ ਬਣਿਆ ਹੈ। ਇੱਧਰ ਦੇਖੋ। ਤੇ ਕੰਮ ਚੱਲ ਰਿਹਾ, ਚੱਲਦੇ ਹੀ ਰਹੇ ਤਕਰੀਬਨ ਦਰਬਾਰ ਸਾਹਿਬ ਕੇ ਕੰਮ ਤੋਂ। ਪਤਾ ਨਹੀਂ, ਇੱਕ ਮੰਜ਼ਲ ਥੱਲੇ ਆ ਗਈ। ਉੱਪਰਾਂ ਕੀ ਜਾਣਾ ਪੜੇਗਾ, ਰਸਤਾ ਥੋੜਾ ਜਿਹਾ ਲੰਮਾ ਕਰਿਆ ਬਾਬੇ ਨੇ ਅੰਦਰ ਕੀ ਹੇਠਾਂ ਆ ਗਿਆ। ਤੇ ਇੱਧਰ ਮੰਗਰ ਨਦੀ, ਪਾਣੀ ਧਾਣੀ ਕੀ ਕੋਈ ਕਮੀ ਨਹੀਂ ਹੈਗੀ। ਉਹ ਪਾਈਪਾਂ ਔਰ ਡੱਗੀਆਂ ਤੇ ਆਲੇ ਦੁਆਲੇ ਪਹਾੜ। ਸਥਾਨ ਬਹੁਤ ਸੋਹਣਾ ਬਣਿਆ ਵੀ ਸੰਗਤਾਂ ਦਾ ਰੁਕਣ ਵਾਸਤੇ। ਮੋਟਰਸਾਈਕਲ ਵਾਲਿਆਂ ਨੂੰ ਵੀ ਸੁੱਖ, ਸਾਈਕਲ ਵਾਲਿਆਂ ਦਾ ਸੁੱਖ ਹੈਗਾ ਹੀ ਹੈਗਾ ਵੀ ਆਪਾਂ ਜਦੋਂ ਆਥਣ ਤੱਕ ਬਾਟ ਨਿਕਲਿਆ ਉਰੇ। ਹੁਣ ਆਪਾਂ ਜੇ ਵਾਪਸ ਵੀ ਸ਼੍ਰੀਨਗਰ ਤਾਂ ਆਵਾਂਗੇ ਤਾਂ ਵੀ ਰਾਤ ਨੂੰ ਠਿਕਾਣਾ ਹੈਗਾ, ਤੇ ਜਦੋਂ ਆਪਾਂ ਰਿਸ਼ੀਕੇਸ਼ ਤੇ ਤੁਰਾਂਗੇ ਉਦੋਂ ਵੀ ਠਿਕਾਣਾ ਹੈਗਾ। ਕਰ ਦੋ ਬਾਬਾ ਜੀ ਤੁਸੀਂ। ਇਹ ਸੰਗਤ ਆਈ ਹੈ ਜੀ ਦਿੱਲੀ ਤੋਂ, ਆਪਾਂ ਲੰਗਰ ਸਾਹਿਬ 'ਚ ਰੁਕੇ ਹੋਏ ਆ। ਤੇ ਬਾਬਿਆਂ ਰੱਖੀ ਹੈ ਸ਼ਾਮ ਨੂੰ ਮੈਗੀ। ਹੁਣ ਦੱਸੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਤੋਂ ਦੋ ਬੱਸਾਂ ਦੀ ਸੰਗਤ 16 ਤਰੀਕ ਚੱਲ ਕੇ ਹੇਮਕੁੰਟ ਸਾਹਿਬ ਖੁੱਲੇ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਬਖਸ਼ੇ, ਕੋਟਾਨ ਕੋਟ ਸ਼ੁਕਰ ਮਹਾਰਾਜ ਦਾ। ਹੁਣ ਸ਼ਿਵ ਮੂਰਤੀ ਦੇ ਕੋਲ ਜਿਹੜਾ ਬਾਬਾ ਬਲਬੀਰ ਸਿੰਘ ਜੀ ਦਾ ਡੇਰਾ ਹੈ, ਸੰਗਤਾਂ ਦੀ ਰੱਜ ਕੇ ਸੇਵਾ ਕਰ ਰਹੇ ਨੇ। ਉੱਥੇ ਮਹਾਰਾਜ ਜੀ ਨੇ ਨਾਲ ਲੰਗਰ ਪ੍ਰਸ਼ਾਦਾ ਤਿਆਰ ਹੋ ਗਿਆ, ਸੰਗਤਾਂ ਛਕਣਗੀਆਂ ਤੇ ਲਾਹਾ ਖੱਟਣਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੰਗਤ ਆਈ ਹੈ ਦਿੱਲੀ ਵਾਲੀ, ਇਹਨਾਂ ਦਾ ਆਪਣਾ ਮੈਗੀ ਇਹ ਪ੍ਰਸ਼ਾਦਾ ਪਾਣੀ ਤਿਆਰ ਤਾਂ ਆਪਣਾ ਹੀ ਬਣਾਵੇਂ ਤਕਰੀਬਨ ਜ਼ਿਆਦਾਤਰ। ਚਲੋ ਲੰਗਰ ਪਾਣੀ ਇੱਥੇ ਮਿਲ ਜਾਏ, ਮੈਂ ਹੁਣ ਲੰਗਰ ਹੈ ਬਹੁਤ ਮਾਤਾਵਾਂ ਜੇ ਫਿਰ ਕੁਛ ਸਮਾਂ ਰੁਕ ਗਈਆਂ। ਇਹਨਾਂ ਰੱਖੀ ਮੈਗੀ ਤੇ ਕੌਫੀ ਬਾਬਾ ਜੀ ਹੈ। ਸੰਗਤ ਕੁਛ ਅੰਦਰ ਬੈਠੀ ਹੈ ਤੇ ਦੋ ਬੱਸਾਂ
ਮਿੱਠੇ ਰਸਗੁੱਲੇ ਨਾਲ।
ਹੈ ਜੀ, ਅੱਛਾ ਅੱਛਾ, ਰਸਗੁੱਲੇ ਨਾਲ ਹੈ ਮਿੱਠੇ, ਠੀਕ ਹੈ ਬਾਬਾ ਜੀ, ਠੀਕ ਹੈ, ਠੀਕ ਹੈ, ਓਕੇ ਓਕੇ ਓਕੇ, ਬਹੁਤ ਵਧੀਆ।
ਰਸਗੁੱਲੇ ਨਾਲ। ਰਸਗੁੱਲੇ ਨਾਲ ਲੈਂਦੇ ਆਂਦੇ। ਉਦੋਂ ਆਏ ਸੀ ਆਪਾਂ, ਉਹ ਚਾਹ ਵਾਲੀ ਰੋਟੀਆਂ ਬਣਾਈਆਂ ਸੀ।
ਹਾਂ ਨਹੀਂ ਬਾਬਾ ਜੀ, ਮੈਂ ਕੱਲ੍ਹ ਆਇਆ ਉਹਦੇ।
ਇਹ ਕੱਲ੍ਹ ਆਏ।
ਹਾਂ ਮੈਂ ਕੱਲ੍ਹ ਆਇਆ, ਮੈਂ ਵੀ ਯਾਤਰਾ ਕਰ ਰਿਹਾ, ਜਾਣਾ। ਹਾਂ ਸੰਗਤ ਇੱਕ ਬੱਸ ਉਹ ਉੱਧਰ ਖੜੀ ਹੈ, ਇਹ ਬੱਸ ਖਰਾਬ ਹੈ ਐਮਪੀ ਵਾਲਿਆਂ ਦੀ।
ਬਸ ਹੁਣ ਸਾਡੀ ਬੱਸ ਲੰਘ ਚਾਹੀਦਾ।
ਸਤਿ ਸ੍ਰੀ ਅਕਾਲ ਮਾਤਾ ਜੀ, ਹੋ ਠੀਕ ਹੋ?
ਅੱਛਾ ਜੀ,
ਵਧੀਆ ਹੋਈ ਯਾਤਰਾ? ਚਲੋ ਸ਼ੁਕਰ ਹੈ ਫਿਰ। ਹੇਮਕੁੰਟ ਸਾਹਿਬ ਯਾਤਰਾ ਕਰਕੇ ਆ ਰਹੇ ਹੋ ਵਾਪਸ, ਠੀਕ ਹੈ ਜੀ। ਬਸ ਸੰਗਤਾਂ ਵਾਸਤੇ ਵਰਤਾ ਰਹੇ ਬਾਬੇ ਬਣਾ ਕੇ। सीधा रखो। ये जो चलने दो, ये पालक, ये जो जंगली पालक है उसका साग है ये। हाँ बहुत बड़े बढ़िया बना है, बना कर अच्छे हैं अपने। इसी ने बनाया खुद, क्या बात है यार। ਹਾਂਜੀ ਸੰਗਤ ਜੀ, ਕੱਲ ਗਏ ਆਪਾਂ ਰੁਕੇ ਆ ਗੁਰਦੁਆਰਾ ਸਾਹਿਬ, ਦਰਸ਼ਨ ਮੇਲੇ ਸਾਰੀ ਸੰਗਤਾਂ ਨੇ ਕਰੀ ਹੈ ਤੇ ਅੱਜ ਵਾਲੇ ਬਲੌਗ ਕੀ ਸਮਾਪਤੀ। ਪ੍ਰਸ਼ਾਦਾ ਪਾਣੀ ਹੁਣ ਛਕਿਆ, ਸੰਗਤ ਦਿੱਲੀ ਵਾਲੀ ਗਈ ਹੈ ਤੇ ਐਮਪੀ ਵਾਲੀ ਸੰਗਤ ਉਰੀ ਹੈ। ਐਮਪੀ ਵਾਲੇ ਮੁੰਡੇ ਜੀ ਮਗਰ ਕੈਮਰਾ ਫੜ ਰੱਖਿਆ, ਸੇਵਾ ਲਾ ਦੀ ਬਈ, ਇੰਨੀ ਸੇਵਾ ਕਰੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਬੋਲਣਾ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਤਿਹ ਬੋਲਣੀ ਆ, ਬਾਬਾ ਬਹੁਤ ਬੋਲਿਆ ਪਰ ਹੁਣ ਫਤਿਹ ਬੋਲਣੀ ਹੈ ਕभी। ਠੀਕ ਹੈ ਜੀ।